ਲੈ ਦੱਸ ਨਾ, ਮੈਂ ਨਾ ਦੁਨੀਆ ਨਾ ਲੁੱਟਣ ਵੱਲੋਂ ਖੜੀ ਆ, ਬਸ ਕੋਈ ਲੁੱਟਣ ਵਾਲਾ ਹੋਣਾ ਚਾਹੀਦਾ ਯਾਰ। ਕੁੜੀ ਨੇ ਚੱਕ ਕੇ ਅੜਤਾਲੀ ਹਜ਼ਾਰ ਰੁਪਈਆ ਫੜਾਤਾ ਤੇ ਮੇਰਾ ਆਖੇ ਵੀਜ਼ਾ ਬਾਬੇ ਨੇ ਲੈ ਕੇ ਦਿੱਤਾ, ਮੇਰੀ ਬਾਬਾ ਜ਼ਿੰਦਗੀ ਬਣਾ ਗਿਆ। ਆ ਫਿੱਟੇ ਮੂੰਹ ਤੁਹਾਡੇ ਯਾਰ। ਜੇ ਸੌ ਫਾਈਲ ਲੱਗੀ ਆ, ਸੌ ਫਾਈਲ ਦੇ ਵਿੱਚੋਂ ਸੱਤਰ ਅੱਸੀਆਂ ਦਾ ਤਾਂ ਵੈਸੇ ਹੀ ਵੀਜ਼ਾ ਆ ਜਾਂਦਾ। ਕੋਈ ਟਰੈਕਟਰ ਦੇਈ ਜਾਂਦਾ, ਕੋਈ ਗੱਡੀਆਂ ਚੜਾਈ ਜਾਂਦਾ ਡੇਰਿਆਂ ਦੇ ਵਿੱਚ। ਉਹ ਆਪਣਾ ਕਿੱਥੇ ਆ ਦਿਮਾਗ, ਕਿੱਧਰ ਨੂੰ ਤੁਰ ਪਏ ਆਪਾਂ ਯਾਰ? ਇਹ ਫਰਾਡ ਆ, ਸਿਰੇ ਦੇ ਫਰਾਡ ਆ ਇਹ। ਧੀਆਂ ਭੈਣਾਂ ਨੂੰ ਇਹਨਾਂ ਦੇ ਡੇਰਿਆਂ ਡੂਰਿਆਂ ਤੇ ਘੱਲਣੋਂ ਹਟ ਜਾਓ ਬਾਈ ਜੀ, ਚੰਗੇ ਰਹਿ ਜਾਓਗੇ। ਹਾਂਜੀ ਬਾਈ ਜੀ, ਆ ਜਿਹੜੇ ਬੰਦੇ ਪਖੰਡੀ ਸਾਧਾਂ ਨੂੰ ਮੰਨਦੇ ਆ ਨਾ, ਇਹਨਾਂ ਨੂੰ ਬਾਈ ਜੀ ਅੱਜ ਵਾਲੀ ਵੀਡੀਓ ਬੜੀ ਭੈੜੀ ਲੱਗੂਗੀ। ਪਹਿਲਾਂ ਆਹ ਦੇਖੋ ਇੱਕ ਆ ਸੰਤ ਸਾਧ ਆ ਵੇਖੋ, ਲੈ ਦੱਸ ਨਾ, ਅਗਲਾ ਵੇਖਿਓ ਜੀ ਆਹ।
ਚਲਾਉਣੇ ਸਾਡੇ ਨਾਲ ਚੱਲ। ਅੱਛਾ। ਪਹਿਲੀ ਵਾਰੀ ਇਹਦਾ ਵੀਜ਼ਾ ਗਿਆ ਹੈ, ਪਹਿਲੀ ਵਾਰੀ ਵੀਜ਼ਾ ਗਿਆ। ਤੇ ਪੁੱਤ ਖੁਸ਼ ਆ ਤੂੰ ਪੂਰਾ? ਅੱਛਾ, ਕੀ ਲਿਆਇਆ? ਖੁਸ਼ੀ ਨਾਲ ਪੂਰੀ ਬਾਤੋਂ ਮਾਰੀ ਲਿਆ ਪੁੱਤ ਲਿਆ। ਅਠਤਾਲੀ ਹਜ਼ਾਰ ਘੱਟ ਦੇ ਦੋ। ਅੱਛਾ ਠੀਕ ਹੈ, ਤੇ ਆ ਚਾਦਰਾਂ ਲਿਆਇਆ? ਲਿਆ, ਲਓ ਲਿਆ ਪੁੱਤ।
ਆ ਮੈਂ ਜੀ ਜੋ ਮੈਂ ਮਹਿਸੂਸ ਕਰਦੀ ਆ ਉਹੀ ਲਿਖਾਈ।
ਇੱਧਰ ਨੂੰ ਦਿਖਾਓ ਜੀ, ਬੋਲ ਕੇ ਦੱਸ ਪੁੱਤ।
ਫਕੀਰਾ ਤੇਰਾ ਸੰਗ ਮੇਰੀ ਜ਼ਿੰਦਗੀ ਬਣਾ ਗਿਆ।
ਫਕੀਰਾ ਮੇਰਾ ਤੇਰਾ ਸੰਗ ਤੇਰੀ ਜ਼ਿੰਦਗੀ ਬਣਾ ਗਿਆ।
ਮੇਰੀ ਜ਼ਿੰਦਗੀ ਬਣਾ
ਅੱਛਾ, ਇਹ ਪੜ੍ਹ ਕੇ ਲਿਖੀ ਆ ਕਿ ਜੋ ਮਹਿਸੂਸ ਕਰਦਾ ਪੁੱਤ?
ਜੋ ਮਹਿਸੂਸ ਕੀਤਾ ਉਹ ਹੀ ਲਿਖਿਆ।
ਹੈ ਪੁੱਤ?
ਜੋ ਮਹਿਸੂਸ ਕੀਤਾ ਉਹ ਹੀ ਲਿਖਿਆ।
ਰੱਖ ਮੇਰੇ ਸਿਰ ਤੇ ਪੁੱਤ, ਫਿਰ ਖੋਲ ਕੇ ਐ ਸਿੱਧੀ ਫੋਟੋ ਦੱਸ, ਖੋਲ ਕੇ ਦੱਸ ਐ ਕਰਕੇ ਜੋ ਜੋ ਮਹਿਸੂਸ।
ਮੈਂ ਨਾ ਦੁਨੀਆ ਨਾ ਲੁੱਟਣ ਵੱਲੋਂ ਖੜੀ ਆ, ਬਸ ਕੋਈ ਲੁੱਟਣ ਵਾਲਾ ਹੋਣਾ ਚਾਹੀਦਾ ਯਾਰ। ਅਖੇ ਮੇਰਾ ਆ ਸੰਤ ਮੇਰੀ ਜ਼ਿੰਦਗੀ ਬਣਾ ਗਿਆ, ਫਿੱਟੇ ਮੂੰਹ ਯਾਰ। ਮੈਂ ਨਾ ਦੁਨੀਆ ਜਮਾਂ ਹੀ ਕਮਲੀ ਹੋ ਗਈ, ਚੱਕ ਕੇ ਅੜਤਾਲੀ ਹਜ਼ਾਰ ਰੁਪਈਆ ਨੂੰ ਫੜਾਤਾ। ਓਏ ਸਾਧ, ਸਾਧ ਪਤਾ ਕੀ ਹੁੰਦਾ? ਸਾਧ ਇਹਨਾਂ ਨੂੰ ਪਤਾ ਹੀ ਨਹੀਂ ਸਾਧ ਕੀ ਹੁੰਦਾ। ਸਰਾਧ ਦਾ ਮਤਲਬ ਹੁੰਦਾ ਸਰੀਰ ਨੂੰ ਸਾਧਨਾ। ਕਈ ਕਈ ਮਹੀਨੇ, ਕਈ ਕਈ ਸਾਲ ਹਨਾ, ਸਦੀਆਂ ਜਿਹੜੇ ਪਹਿਲਾਂ ਪੀਰ ਪੈਗੰਬਰ, ਜਿਹੜੇ ਗੁਰੂ ਮਹਾਰਾਜ ਜਿਹੜੇ ਸੀਗੇ, ਭਜਨ ਭਗਤੀ ਤੇ ਬੈਠੇ ਰਹੇ ਹਨਾ ਕਈ ਕਈ ਸਾਲ, ਮੋਹ ਮਾਇਆ ਤੋਂ ਦੂਰ ਹੋ ਕੇ ਜਿਹੜੇ ਸਾਧ ਬਣੇ ਆ, ਆਪਦੀ ਭਗਤੀ ਕੀਤੀ, ਭਜਨ ਕੀਤਾ। ਅੱਜ ਵਾਲੇ ਸੰਤ ਸਾਧ, ਮੈਂ ਨਾ ਕਮਾਲ ਹੋ ਗਈ ਯਾਰ ਹਨਾ, ਸਮਝੋ ਬਾਹਰ ਆ। ਬਸ ਦੋ ਕੁ ਠੀਕੀਆਂ ਪਾਸਪੋਰਟ ਤੇ ਮਾਰ ਕੇ ਤੇ ਤੁਹਾਡਾ ਵੀਜ਼ਾ ਆ ਜਾਊ। ਵੀਜ਼ਾ ਦਾ ਦੇਣਾ ਇਮੀਗ੍ਰੇਸ਼ਨ ਨੇ, ਐਮਬੈਸੀ ਨੇ ਵੀਜ਼ਾ ਦੇਣਾ, ਤੁਹਾਡੀ ਉਹਦੇ ਵਿੱਚ ਕੀ ਕਰਾਮਾਤ ਆ ਯਾਰ। ਇੱਕੀਵੀਂ ਸਦੀ ਹੋ ਗਈ ਆ ਗਈ ਹਨਾ, ਆਪਾਂ ਨੂੰ ਯਾਰ ਆਪਾਂ ਹਜੇ ਵੀ ਅਨਪੜ੍ਹ ਬੰਦੇ ਆ। ਲਾ ਦੇਖ ਲਓ ਵੀ ਇਹ ਆ ਜਿਹੜੀ ਕੁੜੀ ਨੇ ਚੱਕ ਕੇ ਅੜਤਾਲੀ ਹਜ਼ਾਰ ਰੁਪਈਆ ਫੜਾਤਾ ਤੇ ਮੇਰਾ ਆਖੇ ਵੀਜ਼ਾ ਬਾਬੇ ਨੇ ਲੈ ਕੇ ਦਿੱਤਾ, ਮੇਰੀ ਬਾਬਾ ਜ਼ਿੰਦਗੀ ਬਣਾ ਗਿਆ। ਆ ਫਿੱਟੇ ਮੂੰਹ ਤੁਹਾਡੇ ਯਾਰ। ਜੇ ਸੌ ਫਾਈਲ ਲੱਗੀ ਆ, ਸੌ ਫਾਈਲ ਦੇ ਵਿੱਚੋਂ ਸੱਤਰ ਅੱਸੀਆਂ ਦਾ ਤਾਂ ਵੈਸੇ ਹੀ ਵੀਜ਼ਾ ਆ ਜਾਂਦਾ।
ਡਾਕੂਮੈਂਟ ਸਹੀ ਹੋਣ ਤੇ ਡਾਕੂਮੈਂਟ ਸਿਰ ਤੇ ਵੀਜ਼ਾ ਆਉਣਾ, ਤੇ ਆਪਾਂ ਨੂੰ ਆਏ ਹੋਏ ਦਾ ਬਾਬੇ ਨੇ ਵੀਜ਼ਾ ਲੈ ਕੇ ਦਿੱਤਾ। ਉਹ ਬਾਬੇ ਉਹ ਬਾਬੇ ਨੂੰ ਤਾਂ ਆਪਦਾ ਨਹੀਂ ਪਤਾ ਮਰਨਾ ਕਦੋਂ ਆ, ਤੇ ਲੋਕਾਂ ਦੇ ਭਵਿੱਖ ਬਾਣੀਆਂ ਉਹ ਕੱਢਦੇ ਫਿਰਦੇ ਆ। ਹੁਣ ਮੇਰੀ ਗੱਲ ਸੁਣੋ, ਆਪਾਂ ਨੂੰ ਸਾਰੀ ਸਾਰੀ ਜ਼ਿੰਦਗੀ ਲੱਗ ਜਾਂਦੀ ਆ ਮਿਹਨਤ ਕਰਦਿਆਂ ਨੂੰ, ਫੇਰ ਜਾ ਕੇ ਕਿਤੇ ਸੈੱਟ ਹੁੰਨੇ ਆ, ਹਨਾ ਵੀ। ਉਹ ਵੀ ਚਲੋ ਮਾੜਾ ਮੋਟਾ ਆਪਦਾ ਬਾਹਲਾ ਨਹੀਂ। ਇਹ ਯਾਰ ਛੇਆਂ ਛੇਆਂ ਮਹੀਨਿਆਂ ਦੇ ਵਿੱਚ ਹੀ ਇੰਨੀਆਂ ਵੱਡੀਆਂ ਗੱਡੀਆਂ ਤੇ ਨਾਲ ਇਹਨਾਂ ਦੇ ਬਾਡੀਗਾਰਡ, ਗਨਮੈਨ ਤੇ ਇੰਨੀਆਂ ਜ਼ਮੀਨਾਂ ਬਣਾ ਦਿੰਦੇ ਆ। ਪੰਜਾਬ ਦੇ ਵਿੱਚ ਦੇਖ ਲਓ ਹਨਾ, ਬਾਬੇ ਜਿੰਨੇ ਵੀ ਹੁਣ ਪੂਰੇ ਹੈਗੇ ਆ ਪਖੰਡੀ ਸਾਧ, ਕਿਸੇ ਕੋਲੇ ਸੌ ਕਿੱਲਾ, ਕਿਸੇ ਕੋਲੇ ਦੋ ਸੌ, ਤਿੰਨ ਸੌ। ਇਹ ਕਿੱਥੋਂ ਆਇਆ ਬਈ? ਇਹਨਾਂ ਨੇ ਕਿਹੜਾ ਕਹੀਆਂ ਮਾਰੀਆਂ? ਇਹ ਆਪਣੇ ਵਰਗਿਆਂ ਲੁੱਟ ਲੁੱਟ ਖਾਈ ਜਾਂਦੇ ਆ। ਉਹ ਆਪਣਾ ਕਿੱਥੇ ਆ ਦਿਮਾਗ? ਆਪਾਂ ਕਦੋਂ ਇਹ ਚੀਜ਼ਾਂ ਚੋਂ ਨਿਕਲਾਂਗੇ ਯਾਰ? ਕਦੋਂ ਨਿਕਲਾਂਗੇ ਆਪਾਂ? ਕਿਉਂ ਪਖੰਡੀ ਸਾਧਾਂ ਦੇ ਮਗਰ ਯਾਰ? ਕਿਉਂ ਕੋਈ ਟਰੈਕਟਰ ਦੇਈ ਜਾਂਦਾ, ਕੋਈ ਗੱਡੀਆਂ ਚੜਾਈ ਜਾਂਦਾ ਡੇਰਿਆਂ ਦੇ ਵਿੱਚ? ਆਪਾਂ ਨੂੰ ਗੁਰੂਆਂ ਨੇ ਹਨਾ, ਆਪਣੇ ਵੀ ਸਾਹਿਬਾਨਾਂ ਨੇ ਆਪਾਂ ਨੂੰ ਯਾਰ ਕਿਹੜਾ ਰਸਤਾ ਦਿਖਾਇਆ ਸੀ, ਆਪਾਂ ਕਿੱਧਰ ਨੂੰ ਹੋ ਤੁਰੇ ਯਾਰ? ਘਰੇ ਬਹਿ ਕੇ ਆਪਦਾ ਪਾਠ ਪੂਜਾ ਕਰੋ, ਭਗਤੀ ਕਰੋ ਹਨਾ ਵੀ, ਜੋ ਵੀ ਗੁਰਬਾਣੀ ਪੜ੍ਹੋ ਜਿਹੜੇ ਤੁਹਾਨੂੰ ਸਿੱਧੇ ਪਾਸੇ ਲਾਊਗੀ। ਇੱਕ ਤੁਹਾਨੂੰ ਇਹ ਗੱਲ ਦੱਸ ਦਿੰਦਾ ਬਾਈ, ਦਾਅਵੇ ਨਾਲ ਗੱਲ ਕਹਿਣਾ, ਇਹ ਇੱਕ ਨਾ ਵਿਸ਼ਵਾਸ ਹੁੰਦਾ, ਤੁਸੀਂ ਜਿਸ ਤੇ ਬਣਾ ਦਿਓ ਉਸ ਤੇ ਬਣ ਜਾਂਦਾ। ਕਿਸੇ ਸਾਧ ਸੰਤ ਵਿੱਚ, ਕਿਸੇ ਵਿੱਚ ਉਹ ਨਹੀਂ, ਪਖੰਡੀ ਸਾਧ ਆ ਸਾਰੇ। ਤੁਸੀਂ ਘਰੇ ਬਹਿ ਕੇ, ਤੁਹਾਡੇ ਅੰਦਰ ਰੱਬ ਆ, ਤੁਸੀਂ ਘਰੇ ਬਹਿ ਕੇ ਆਪਣਾ ਨਾ ਸੱਚੇ ਮਨ ਨਾਲ ਅੱਖਾਂ ਮੀਚ ਕੇ ਆਪਦਾ ਧਿਆਨ ਲਾ ਕੇ ਤੁਸੀਂ ਇਹ ਗੱਲ ਕਹਿ ਦਿਓ, ਪ੍ਰਮਾਤਮਾ ਮੈਂ ਆਹ ਕੰਮ ਮੇਰਾ ਕਰ ਦੇ, ਤੂੰ ਕਰਨਾ, ਠੀਕ ਆ। ਉਸ ਕੰਮ ਨੂੰ ਲਗਨ ਨਾਲ ਕਰੋ, ਕੰਮ ਤੁਹਾਡਾ ਐਟੋਮੈਟਿਕ ਹੀ ਹੋ ਜਾਊਗਾ ਬਾਈ। ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ, ਤੁਹਾਨੂੰ ਪ੍ਰਮਾਤਮਾ ਤੇ ਵਿਸ਼ਵਾਸ ਹੋਣਾ ਚਾਹੀਦਾ। ਰੱਬ ਤੁਹਾਡੇ ਅੰਦਰ ਆ, ਤੁਹਾਡੇ ਰੱਬ ਅੰਦਰ ਆ। ਪਰ ਆਪਾਂ ਤਾਂ ਲੱਭਦੇ ਫਿਰਦੇ ਹੋਰ ਹੀ ਸਾਧਾਂ ਸੰਤਾਂ ਦੇ ਚੌਂਕੀਆਂ ਭਰਦੇ ਫਿਰਦੇ ਆ ਬਾਈ। ਜਿਹੜੇ ਤਾਂ ਵੀਰ ਹਨਾ ਸੰਤਾਂ ਨੂੰ, ਪਖੰਡੀ ਸਾਧਾਂ ਨੂੰ ਮੰਨਦੇ ਬਾਈ, ਉਹਨੂੰ ਇਹ ਵੀਡੀਓ ਬਹੁਤ ਭੈੜੀ ਲੱਗੂਗੀ। ਹੋ ਸਕਦਾ ਵੀ ਮੇਰੇ ਪੇਜ ਤੋਂ ਅਨਫੋਲੋ ਹੀ ਕਰ ਜਾਣ ਮੈਨੂੰ ਹਨਾ, ਕਿਉਂਕਿ ਬਾਈ ਸੱਚੀਆਂ ਗੱਲਾਂ ਬਈ। ਇਹਨਾਂ ਨੇ ਸਾਧਾਂ ਨੇ ਆਪਦੇ ਘਰ ਭਰ ਲਿਆ ਯਾਰ ਲੁੱਟ ਲੁੱਟ ਕੇ ਯਾਰ, ਇਹਨਾਂ ਨੂੰ ਤਾਂ ਆਪਦਾ ਕੱਖ ਨਹੀਂ ਪਤਾ, ਤੇ ਆਪਾਂ ਇਹਨਾਂ ਇਹਨਾਂ ਤੋਂ ਪੁੱਛੀ ਜਾਂਦੇ ਯਾਰ ਵੀ ਸਾਡਾ ਆਹ ਕੰਮ ਕਰਦੇ, ਸਾਡਾ ਆਹ ਕੰਮ ਕਰਦੇ ਯਾਰ। ਆਹ ਨਵਾਂ ਹੀ ਹੁਣ ਇੱਕ ਰਿਲੀਜ਼ ਹੋ ਗਿਆ ਸਾਧ ਹਨਾ, ਜਿਹੜਾ ਠੀਕੀਆਂ ਜਿਹਾ ਮਾਰ ਦਿੰਦਾ ਪਾਸਪੋਰਟ ਤੇ ਤੁਹਾਡਾ ਵੀਜ਼ਾ ਆ ਜਾਊਗਾ। ਕਮਾਲ ਹੋ ਗਈ ਇਹ ਯਾਰ, ਕਿੱਧਰ ਨੂੰ ਤੁਰ ਪਏ ਆਪਾਂ ਯਾਰ? ਸਮਝੋ ਬਾਈ, ਆਪਾਂ ਨੂੰ ਸਮਝਣ ਦੀ ਲੋੜ ਆ ਯਾਰ, ਆਪਾਂ ਨੂੰ ਸਮਝਣ ਦੀ ਲੋੜ ਆ। ਆਪਾਂ ਨੂੰ ਗੁਰੂਆਂ ਪੀਰਾਂ ਨੇ ਕਿੱਧਰ ਲਾਇਆ ਸੀ, ਆਪਾਂ ਕਿੱਧਰ ਨੂੰ ਤੁਰ ਪਏ ਯਾਰ ਹਨਾ। ਮੈਂ ਨਾ ਯਾਰ ਤੂੰ ਸਿਸਟਮ ਸਾਰਾ ਗਲਤ ਹੋ ਗਿਆ ਬਈ। ਸਮਝੋ ਬਾਈ ਜੀ, ਇਹ ਪਖੰਡੀ ਸਾਧਾਂ ਤੋਂ ਬਣੋ ਬਚੋ। ਬਹੁਤ ਭੈੜੇ, ਆਪਦੀਆਂ ਧੀਆਂ ਭੈਣਾਂ ਨੂੰ ਇਹਨਾਂ ਦੇ ਡੇਰਿਆਂ ਡੂਰਿਆਂ ਤੇ ਘੱਲਣੋਂ ਹਟ ਜਾਓ ਬਾਈ ਜੀ, ਚੰਗੇ ਰਹਿ ਜਾਓਗੇ। ਇਹਨਾਂ 'ਚ ਕੱਢਣ ਪਾਉਣ ਨੂੰ ਕੱਖ ਨਹੀਂਗਾ। ਇਹ ਫਰਾਡ ਆ, ਸਿਰੇ ਦੇ ਫਰਾਡ ਆ ਇਹ ਜਿਹੜੇ ਪਖੰਡੀ ਸਾਧ ਆ। ਤੇ ਗਾਂਹ ਤੁਹਾਡੀ ਮਰਜ਼ੀ ਆ ਬਾਈ ਜੀ, ਸੱਚੀਆਂ ਗੱਲਾਂ ਲੱਗਣਗੀਆਂ ਕੌੜੀਆਂ ਤੁਹਾਨੂੰ। ਹੋ ਸਕਿਆ ਜਰੂਰ ਸ਼ੇਅਰ ਕਰਨਾ। ਧੰਨਵਾਦ।